ਸਾਡੀ ਅਗਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਬੈਲ ਬਟਨ ਨੂੰ ਦਬਾ ਲਓ। ਅੱਜ ਅਸੀਂ ਮਿਤੀ ਛੱਬੀ ਪੰਜ ਵੀਹ ਸੌ ਪੱਚੀ ਨੂੰ ਪਹੁੰਚੇ ਹਾਂ ਜੀ ਪਿੰਡ ਚੱਕ ਮਾਧੋਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ। ਅੱਜ ਅਸੀਂ ਇੱਥੇ ਬੱਚਿਆਂ ਨੂੰ ਕਾਪੀਆਂ, ਪੈਨ ਵੰਡੇ ਨੇ ਤੇ ਸਾਡੇ ਨਾਲ ਡਾਕਟਰ ਮੋਹਨ ਲਾਲ ਜੀ ਅੱਤਰੀ, ਉਹ ਵੀ ਪਹੁੰਚੇ ਨੇ। ਸਾਡੀ ਆਪ ਸਭ ਨੂੰ ਇੱਕੋ ਹੀ ਅਪੀਲ ਹੈ ਕਿ ਆਓ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਸਿੱਖਿਆ ਦੇ ਵੱਲ ਵੱਧ ਤੋਂ ਵੱਧ ਜਿਹੜਾ ਉਹ ਯੋਗਦਾਨ ਆਪੋ ਆਪਣਾ ਪਾਈਏ। ਵਿੱਦਿਆ ਤੀਜਾ ਨੇਤਰ ਹੈ, ਖੁੱਲ੍ਹ ਜਾਏ ਤੋ ਬਿਹਤਰ ਹੈ। ਸੋ ਸਿੱਖਿਆ ਇੱਕ ਅਜਿਹਾ ਗਿਆਨ ਹੈ ਕਿ ਇਸ ਤੋਂ ਬਿਨਾਂ ਬੰਦਾ ਜਿਹੜਾ ਉਹ ਅਧੂਰਾ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਮਾਧੋ, ਉੱਥੇ ਅੱਜ ਸਾਰੇ ਜਣੇ ਅਸੀਂ ਆਏ ਆ। ਇੱਥੋਂ ਦੇ ਜਿਹੜੇ ਸਕੂਲ ਦੇ ਟੀਚਰ ਨੇ, ਬਹੁਤ ਹੀ ਵਧੀਆ ਨੇ ਔਰ ਇੱਥੋਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਅੱਜ ਅਸੀਂ ਕਿਤਾਬ ਕਾਪੀਆਂ ਦਿੱਤੀਆਂ ਹੈਗੀਆਂ ਪੜ੍ਹਨ ਵਾਸਤੇ। ਇਹ ਬਹੁਤ ਹੀ ਵਧੀਆ ਐਜੂਕੇਸ਼ਨ ਸੁਸਾਇਟੀ ਦਾ ਜਿਹੜਾ ਕੰਮ ਅਸੀਂ ਕਰ ਰਹੇ ਹੈਗੇ ਹਾਂ। ਐਜੂਕੇਸ਼ਨ ਸਭ ਤੋਂ ਵੱਡਾ ਵਿੱਦਿਆ ਦਾਨ ਹੈਗਾ ਹੈ ਔਰ ਅਸੀਂ ਅੱਗੇ ਵੀ ਇਹ ਸਕੂਲ ਨਾਲ ਵਾਅਦਾ ਕੀਤਾ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਐਜੂਕੇਸ਼ਨ ਦੇ ਰਿਲੇਟਡ ਕੋਈ ਵੀ ਚੀਜ਼ ਦੀ ਲੋੜ ਹੈ ਔਰ ਸਾਡੀ ਕਿਸੇ ਡਾਕਟਰੀ ਸਹਾਇਤਾ ਦੀ ਵੀ ਕੋਈ ਲੋੜ ਹੈ, ਉਹ ਵੀ ਨਾਲ ਨਾਲ ਇਹਨਾਂ ਨੂੰ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ ਫ੍ਰੀ ਆਫ ਕਾਸਟ। ਔਰ ਇਹ ਜਿਹੜੀ ਮਾਤਾ ਫੂਲੇ ਬਾਈ ਐਜੂਕੇਸ਼ਨ ਸੁਸਾਇਟੀ ਦਾ ਮੇਨ ਮੋਟਿਵ ਹੈ ਐਜੂਕੇਸ਼ਨ, ਐਜੂਕੇਸ਼ਨ, ਵਿੱਦਿਆ, ਵਿੱਦਿਆ, ਵਿੱਦਿਆ। ਜੈ ਗੁਰਦੇਵ, ਧੰਨ ਗੁਰਦੇਵ।